ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆਂ ਐਡਰੈਸ ਇੱਕ ਵਾਰੀ ਬਾਈ ਦਾ ਜਰੂਰ ਕਨਫਰਮ ਕਰ ਲਿਓ ਪਿੰਡ ਸਖੀਰਾ ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਨਾਮ ਬਾਜੀਗਣਾ ਦਾ ਪ੍ਰਕਾਸ਼ ਸਿੰਘ ਜਿਨ੍ਹਾਂ ਦੇ ਫਾਰਮ ਤੇ ਅੱਜ ਪਹੁੰਚੇ ਆਂ ਵੀਡੀਓ ਬਣਾਉਣ ਚਾਰ ਨੱਕ ਦਿਖਾਵਾਂਗੇ ਜਿਨ੍ਹਾਂ ਦੇ ਵਿੱਚ ਤਿੰਨ ਮੱਝ ਜਿਹੜੀਆਂ ਬਿਲਕੁਲ ਤਾਜ਼ੀਆਂ ਸੂਈਆਂ ਤੇ ਇੱਕ ਮੱਝ ਗੱਭਲੂਗੀ ਜੀ ਮੋਲੋ ਦੋਸਤੋ 65000 ਰੁਪਏ ਤੋਂ ਲੈ ਕੇ ਤੇ ਲੱਖ ਰੁਪਏ ਤੱਕ ਅੱਜ ਦੀ ਵੀਡੀਓ ਦੇ ਵਿੱਚ ਮੋਲ ਹੋਣਗੇ ਬਾਕੀ ਦੋਸਤੋ ਦੋਦੀ ਡਿਟੇਲ ਹਰ ਇੱਕ ਚੀਜ਼ ਦੀ ਡਿਟੇਲ ਆਪਾਂ ਸੂਆ ਕਿਨਵਾ ਸੁਈਆਂ ਕਿੰਨਾ ਟਾਈਮ ਸੁਈਆਂ ਨੂੰ ਹੋ ਗਿਆ ਸਾਰਾ ਡਿਟੇਲ ਆਪਾਂ ਤੁਹਾਨੂੰ ਪੁੱਛ ਕੇ ਦੱਸਾਂਗੇ ਭਾਜੀ ਨੂੰ ਉਸ ਤੋਂ ਪਹਿਲਾਂ ਬੇਨਤੀ ਆ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ ਪਸ਼ੂ ਦੀ ਨਰਖਵਰ ਜਿਹੜੀ ਕਰਨੀ ਉਹ ਤੁਸੀਂ ਆਪ ਆਏ ਕਰਨੀ ਹੁੰਦੀ ਆ ਆਪਣਾ ਹੱਕ ਸਮਝ ਕੇ ਆਪਣਾ ਫਾਇਦਾ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲੰਬ ਜਿਹੜੀ ਗੱਲ ਨਾ ਹੋਵੇ ਵੀਰ ਨਾਲ ਗੱਲਬਾਤ ਕਰਕੇ ਡਿਟੇਲ ਆਪਾਂ ਸਾਰੀ ਪੁੱਛ ਲੈਣੇ ਤੁਸੀਂ ਵੀਡੀਓ ਐਂਡ ਤੱਕ ਜਰੂਰ ਦੇਖਿਓ ਹਾਂਜੀ ਬਾਈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਵੀਰ ਜੀ ਸਤਿ ਸ਼੍ਰੀ ਅਕਾਲ ਹੋਰ ਬਾਈ ਜੀ ਠੀਕ ਠਾਕ ਵਧੀਆ ਵਧੀਆ ਕਿਰਪਾ ਮਾਲਕ ਦੀ ਪਹਿਲਾਂ ਆਪਾਂ ਇੱਕ ਵੀਡੀਓ ਪਾਈ ਸੀ ਉਹ ਹੋ ਗਏ ਸੀ ਬਹੁਤ ਹੀ ਵਧੀਆ ਭਾਈ ਬਹੁਤ ਵਧੀਆ ਸੇਲ ਹੋਇਆ ਠੀਕ ਹੈ ਉਹ ਵੀਡੀਓ ਤੇ ਬੜੇ ਡੰਗਰ ਵੇਗੇ ਆ ਠੀਕ ਹੈ ਜੀ ਸਤਿ ਸ਼੍ਰੀ ਅਕਾਲ ਹਾਂ ਬੜੀ ਕਿਰਪਾ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰੀ ਐਡਰੈਸ ਆਪਣਾ ਜਰੂਰ ਬੋਲ ਦੱਸ ਵੀਰ ਜੀ ਪਿੰਡ ਸਖੀਰਾ ਜੀ ਜਿਹੜਾ ਤਰਤਨ ਸੀਰੀ ਤਰਤਨ ਠੀਕ ਹੈ ਜੀ ਫੋਨ ਨੰਬਰ ਤੇ ਫੋਨ ਨੰਬਰ ਦੱਸ ਫੋਨ ਨੰਬਰ 7175743817 ਠੀਕ ਹੈ ਜੀ ਨਾਮ ਵੀ ਦੱਸ ਦਿਓ ਆਪਣਾ ਨਾਮ ਪ੍ਰਗਾਸ ਸਿੰਘ ਠੀਕ ਹੈ ਜੀ लागे लागे वीर जी ਪਿੰਡ ਆਪਣੇ ਮਾਣੋਚਾਲ ਤੇ ਖਾਰਾ ਮਾਣੋਚਾਲ ਤੇ ਖਾਰਾ ਹਾਂਜੀ ਦੋ ਪਿੰਡ ਲੱਗੇ ਲੱਗੇ ਮੇਨ ਜਿਹੜੀ ਵੀਟ ਕਰਨੀ ਆ ਪਿੰਡਾਂ ਬਸ ਕੀਰੇ ਕਰਨੀ ਠੀਕ ਹੈ ਜੀ ਸ਼ੁਰੂ ਕਰਨੀ ਵੀਰ ਜੀ ਇਸ ਮਾਝ ਤੋਂ ਪਹਿਲਾਂ ਦੱਸਿਓ ਡਿਟੇਲ ਵੀਰਾਂ ਨੂੰ ਇਹ ਸੁਆ ਕਿੰਨਾ ਸੂਈ ਇਹ ਮਾਝ ਵੀਰ ਜੀ ਤੀਸਰਾ ਸੁਆ ਸੂਈ ਆ ਹਾਂਜੀ 12 ਕਿਲੋ ਦੁੱਧ ਆਜ ਰਿਹਾ ਥੱਲੇ ਸੂਈ ਨੂੰ ਵੀਰ ਜੀ ਕਿੰਨਾ ਟੈਮੂ ਸੂਈ ਨੂੰ ਅੱਜ 12 13 ਦਿਨ ਨੂੰ ਆਇਆ ਬੱਚਾ ਮਰ ਗਿਆ ਬੱਚਾ ਮਰ ਗਿਆ ਜੀ ਨਾ 부ਸ਼ੀ ਤੇ ਮਿਲਦੀ ਹੈ ਜੀ ਇਤਨਾ ਇਤਨਾ 부ਸ਼ੀ ਤੇ ਮਿਲੂਗੀ ਜੀ ਲਓ ਜੀ ਦੋਸਤੋ ਆ 부ਸ਼ੀ ਸਾਹਮਣੇ ਟੰਗੀ ਹੋਈ ਹੈ ਇੱਥੇ ਮਿਲ ਉਹ 12 ਕਿਲੋ ਦੁੱਧ ਹੁੰਦਾ ਤਿਆਰ ਆ ਸੂਆ ਤਿੱਜਾ ਸੂਈ ਆ ਜੇ ਕੋਈ ਵੀ ਚੋਗੇ ਖੜੂਗਾ 12 ਕਿਲੋ ਉਤਨਾ 14 ਕਿਲੋ ਅੱਛਾ ਜੀ ਆ ਠੀਕ ਹੈ ਜੀ ਦੁੱਧ ਵਧੀਆ ਹੈਗਾ ਲਓ ਜੀ ਦੋਸਤੋ 14 ਕਿਲੋ ਦਾ ਵਖਾਵਾ ਵੀ ਵੈਸੇ ਕਰਦੀਏ ਚਲੋ ਆਰਡਰ ਕੁਆਲਿਟੀ ਬਹੁਤ ਸੋਹਣੀ ਤਿਆਰ ਆ ਵੱਡਾ ਕੱਦ ਕਾਠ ਆ ਮੈਦਾ ਚੈੱਕ ਕਰ ਲਿਓ ਪੇਠ ਪੁੜੇ ਦੀ ਚੜਾਈ ਹਰ ਇੱਕ ਚੀਜ਼ ਤੁਹਾਨੂੰ ਦਿਖਾ ਦੂੰਗਾ ਵੀਡੀਓ ਦੇ ਵਿੱਚ ਪੂਰੀ ਜੈਡ ਬਲੈਕ ਦੋਸਤੋ ਫੇਸ ਤੋਂ ਲੈ ਕੇ ਤੇ ਪੂਛ ਤੱਕ ਦੇਖੋ ਮੈਦਾ ਲਓ ਜੀ ਵੇਖ ਲਓ ਪੂਰੀ ਦੋਸਤੋ ਪੂਰੇ ਫੁੱਲ ਹੈਵੀ ਬੋਡੀ ਵੇਟਰ ਰਾਜੀ ਪੂਰੀ ਵੇਖੋ ਬਾਕੀ ਦੋਸਤੋ ਜੋ ਚੀਜ਼ ਤੁਹਾਨੂੰ ਵੀਡੀਓ ਦੇ ਵਿੱਚ ਪ੍ਰੋਪਰ ਦਿਖਾਤੀ ਹੈ ਸਾਰੀ ਥਣਾ ਥਣਾ ਦੀ ਕੁਆਲਿਟੀ ਚੈੱਕ ਕਰ ਲਓ ਚਾਰੇ ਥਣ ਨਿਕੜਵੇਂ ਲੱਗੇ ਗੈਪ ਦੇ ਵਿੱਚ ਕੋਈ ਫੋਟ ਸ਼ੰਗ ਨਹੀਂ ਨਾਲ ਤਾਂ ਧਾਰਾ ਭਾਈ ਜੀ ਚਾਰੇ ਥਣਾ ਦੇ ਵਿੱਚ ਬਰਾਬਰ ਨਹੀਂ ਬਿਲਕੁਲ ਬਿਲਕੁਲ ਜੀ ਓਕੇ ਲਓ ਜੀ ਬੈਕ ਸਾਈਡ ਤੋਂ ਉਹਦੀ ਆਰਡਰ ਕੁਆਲਿਟੀ ਚੈੱਕ ਕਰ ਲਓ ਐਦਾਂ ਹੀ ਬੁਸ਼ੀਦੇ ਜੀ ਮਿਲੂਗੀ ਅੱਛਾ ਜੀ ਬੁਸ਼ੀਦੇ ਦੋਸਤੋ ਵੇਖੋ ਐਦਾਂ ਮਤਲਬ ਲਾ ਕੇ ਰੱਖ ਦੇਣੀ ਧਾਰ ਮਾਰ ਦੇਣੀ ਆ ਆ ਕਰੋ ਜੀ ਤੇ ਇਤਰਾ ਮਿਲ ਜੀ ਬੁਸ਼ੀ ਕਰਦੀ ਹੈ ਦੋਸਤੋ ਬਹੁਤ ਜਿਹੜੇ ਵੀਰੇ ਚੀਜ਼ ਬਣਾਉਂਦੇ ਆ ਉਹਨਾਂ ਨੂੰ ਪਤਾ ਹੀ ਆ ਬੰਦੋ ਭਾਈ ਜੀ ਉਦੋਂ ਪਿਛਲੀ ਵੀਡੀਓ ਤਾਂ ਹੈਗੀ ਆ ਜੇ ਬੱਚੇ ਦੀ ਥੱਲੇ ਪੈਂਦੇ ਦੀ ਵੀ ਜੇ ਕੋਈ ਵੀਰ ਭੈਣ ਭਰਾ ਇੱਥੇ ਆਊਗਾ ਤਾਂ ਉਹਨੂੰ ਦਿਖਾ ਲਾਂਗੇ ਵੀਡੀਓ ਬਣਾਈ ਆ ਪਹਿਲਾਂ ਹੈ ਨਾ ਹਾਂਜੀ ਵੀਡੀਓ ਦੋਸਤੋ ਬਾਈ ਕਹਿੰਦਾ ਵੀ ਆਪਾਂ ਬਣਾਈ ਹੋਈ ਆ ਹਾਂਜੀ ਸਰ ਮੁੱਲ ਦੱਸ ਦੋ ਤਾਂ ਮੜਾ ਜੇ ਇਹਦਾ ਮੁੱਲ 1 ਲੱਖ ਰੁਪਈਆ ਕਰਦੇ ਆ ਜੀ ਪੂਰਾ 1 ਲੱਖ ਰੁਪਈਆ ਜੀ ਹਾਂਜੀ ਕਿੰਨਾ ਕੁ ਮੰਗਤ ਨੂੰ ਸਕਦਾ 5000 ਛੱਡ ਦਾਂਗੇ 59000 ਹਾਂਜੀ ਠੀਕ ਹੈ ਜੀ ਜਾਨੂ ਲੱਖ ਰੁਪਈਆ ਦੋਸਤੋ ਡਿਮਾਂਡ 95000 ਤੋਂ ਆਇਆ ਗਿਆ ਦਾ ਮੰਗਤਣ ਹਾਂਜੀ ਦੱਸੋ ਜੀ ਇਹਦੇ ਬਾਰੇ ਇਹ ਵੇਦੀ ਝੋਟੀ ਦੂਸਰਾ ਸੁਬਾ ਸਹੀ ਆ ਹਾਂ 9 ਲੀਟਰ ਧਾਰਾਂ ਜੇ ਥੱਲੇ ਠੀਕ ਹੈ ਜੀ ਬੱਚਾ ਇਹਦਾ ਵੀ ਮਰ ਗਿਆ ਛੋਟੀ ਵੀਆਂ ਪੰਜੀਆਂ ਦਿਨਾਂ ਦੀ ਅਭੀ ਸੂਈ ਆ ਠੀਕ ਹੈ ਜੀ ਹਾਂਜੀ 9 ਲੀਟਰ ਦੁੱਧ ਤਿਆਰ ਹੈ ਜੀ ਸਵੇਰ ਦੁਜਾ ਸੂਈ ਚ ਕੱਦ-ਕਾਠ ਮੈਂ ਦਾ ਚੈੱਕ ਕਰ ਲਿਓ ਮੁਰਦੀ ਦੀ ਫੇਸ ਕੁਆਲਿਟੀ ਤੁਹਾਨੂੰ ਦਿਖਾ ਦੂੰਗਾ ਜਰੂਰ ਆ ਲੋ ਜੀ ਕਰੋ ਚੈੱਕ ਇਹਦੀ ਪਿੱਠ ਪੋੜੇ ਦੀ ਚੌੜਾਈ ਇਹ ਵੀ ਦੋਸਤੋ ਸੋਹਣੀ ਆ ਛੋਟੀ ਪੂਰੀ ਆ ਕਰੋ ਚੈੱਕ ਇਹਦੀ ਫੇਸ ਕੁਆਲਿਟੀ ਇਹ ਵੀ ਧਾਰ ਤੇ ਆਉਂਦੀ ਏ ਅੱਛਾ ਜੀ ਪਾੜਾ ਪਾਕੇ ਧਾਰ ਤੇ ਮਿਲਦੀ ਹੈ ਨਾ ਪਾੜਾ ਪਾਕੇ ਧਾਰ ਤੇ ਕੋਈ ਠੀਕ ਹੈ ਜੀ ਲਓ ਜੀ ਕੱਦ-ਕਾਠ ਇਹਦਾ ਵੀ ਚੈੱਕ ਕਰ ਆਹ ਲੋ ਜੀ ਕਰੋ ਚੈੱਕ ਜੀ ਬੜ ਬੱਤੇ ਆ ਬੈਕ ਸਾਈਡ ਤੋਂ ਥਾਣਾ ਦੀ ਕੁਆਲਿਟੀ ਚੈੱਕ ਕਰ ਲੋ ਬਹੁਤ ਵਧੀਆ ਥਾਣਾ ਦੋਸਤੋ ਨਿਖੜਵੇਂ ਤਣ ਲੱਗੇ ਚਾਰੀ ਆਹ ਲੋ ਜੀ ਕਰੋ ਚੈੱਕ ਜੀ ਥਾਣਾ ਚਾਰਾਂ ਦੀ ਸਪੇਸ ਜਿਹੜੀ ਆਪਸ ਵਿੱਚ ਕਾਫੀ ਹੈਂ ਹਾਂ ਜੀ ਭਾਈ ਜੀ ਮੋਲੇ ਦਾ ਸੀਆਰ ਕਰਦੇ ਆ ਜਿਹੜੀਆਂ 3000 ਦੀ ਝੋਟੀ ਜੇ ਦਾ 70000 75000 ਲਓ ਜੀ ਡਿਮਾਂਡ ਰੱਖੀ ਦੀ ਆ 800 ਰੁਪਿਆ ਆ ਜਾਨੀਆ ਜੋ ਮਾੜੀ ਮਾਓ ਠੀਕ ਹੈ ਜੀ ਮਤਲਬ ਜਾਨੀ ਕਿ ਮੋਲ ਜਿਹੜੇ ਹੁੰਦੇ ਨੇ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ ਫੋਨ ਜਰੂਰ ਕਰਿਆ ਕਰੋ ਜੀ ਕੋਈ ਗੱਲ ਨਹੀਂ ਆਓ ਜੀ ਇਦੋਂ ਅੱਗੇ ਆ ਗਈ ਗੱਪੜ ਮਾਜੀ ਇਹ ਗੱਪਣਿਆ ਜੀ ਮੱਜ ਇਹ ਸੁਹਾਗ ਕਿਰਵਾ ਸੁਣੀਏ ਜੀ ਇਸ ਵਾਰ ਦੂਸਰਾ ਸੁਣੀ ਪਹਿਲਾ ਸੁਹਾਗੇ ਚੋਇਆ ਦਾ ਅੱਛਾ ਜੀ ਹਾਂਜੀ ਇਹ ਘਰ ਦਾ ਹੀ ਮੱਝ ਜਦੋਂ ਸੇਲ ਕਰਨੀ ਆ ਅੱਛਾ ਜੀ ਹਾਂਜੀ ਠੀਕ ਹੈ ਜੀ ਇਹਦੇ 20 ਦਿਨ ਰਹਿੰਦੇ ਜੀ ਇਹਦੇ 20 ਦਿਨ ਪਏ ਸੂਂ ਦੇ ਵਿੱਚ ਹੈ ਨਾ ਜੀ ਲਓ ਜੀ ਚੈੱਕ ਕਰ ਲਓ 20 ਦਿਨ ਦਾ ਟਾਈਮ ਪਿਆ ਸੂਂ ਦੇ ਵਿੱਚ ਸੁਹਾਗ ਦੂਜਾ ਸੁਣੀ ਜੀ ਤਾਂ ਮੈਂ ਦਾ ਕਦ ਕੱਟ ਚੈੱਕ ਕਰ ਲਿਓ ਲਓ ਜੀ ਕਰੋ ਚੈੱਕ ਪਹਿਲੇ ਸਵੇਰੇ ਦੁੱਧ ਦੇ ਨੇ 10000 ਕਿਲੋ ਚੋਆਇਆ ਜੀ 10 ਤੋਂ 11 ਲੀਟਰ ਦੁੱਧ ਹਨ ਚੋਆਇਆ ਜੀ ਬਾਕੀ ਦੁੱਧ ਦੋਸਤੋ ਤੁਹਾਡੀ ਸੇਵਾ ਤੇ ਆ ਜਿੱਦਾਂ ਦੀ ਸੇਵਾ ਕਰੋਗੇ ਦੁੱਧ ਦੇ ਕਰਮਾ ਲਈਓ ਉਦਾਂ ਦੇ ਚੋਆ ਦਿੰਦੀਆਂ ਲਓ ਜੀ ਇਹਦੀ ਥਾਣਾ ਦੀ ਕੁਆਲਿਟੀ ਚੈੱਕ ਕਰ ਲੋ ਦੁੱਧ ਜਿਹੜਾ ਲਾਉਣਾ ਸ਼ੁਰੂ ਕਰ ਦਿੱਤਾ ਵਾ ਹਾਂਜੀ ਦੁੱਧ ਲਾਉਣਾ ਸ਼ੁਰੂ ਆ ਤੇ ਇਹਦਾ ਭਾਜੀ ਮੁੱਲ ਇਹਦਾ ਮੁੱਲ ਫੋਨ ਤੇ ਕਰ ਲਾਂਗੇ ਇਹਦਾ ਮੁੱਲ ਫੋਨ ਤੇ ਆਊਗਾ ਹਨਾ ਜੀ ਏਦਾ ਫੋਨ ਹਾਂ ਗੱਬੜ ਮਾਜਾ ਦੋ ਦੋ ਜੇ ਟਾਈਮ ਪਿਆ ਸੂਣ ਦੇ ਵਿੱਚ ਇਸ ਕਰਕੇ ਮੋਲੇ ਜਿਹੜਾ ਇਹਦਾ ਹੋਊਗਾ ਜੀ ਫੋਨ ਤੇ ਹੋਊਗਾ ਕਰਾਂਗੇ ਬਿਲਕੁਲ ਜੀ ਆ ਜੀ ਠੀਕ ਹੈ ਜੀ ਹਾਂ ਜਦੋਂ ਆ ਗਿਆ ਜੀ ਮੂੰ ਲਾਵੇ ਚਾਰ ਨੰਬਰ ਆ ਗਿਆ ਦੱਸੋ ਜੀ ਇਹ ਵੀ ਮਾਸ ਹੋਈ ਨੂੰ ਅੱਜ ਸਤਵਾਂ 8 ਦਿਨ ਹੋਇਆ ਜੇ ਜੀ ਬੱਚਾ ਦਾ ਮਰ ਗਿਆ ਜੇ 9 ਲੀਟਰ ਏਥੇ ਦੋ ਤਿਆਰ ਜੀ ਇਹਦੇ ਥੱਲੇ 9 ਲੀਟਰ ਦੋ ਤਿਆਰ ਹੈ ਨਾ ਜੀ ਬਿਲਕੁਲ ਠੰਡੀ ਠੰਡੀ ਆ ਇਹ ਵੀ ਭਾੜੇ ਦੇ ਮਿਲਦੀ ਹੈ ਇਹੀ ਭਾੜੇ ਦੇ ਭਾੜੇ ਦੇ ਲਓ ਜੀ ਕਰੋ ਚੈੱਕ ਜੀ 9 ਲੀਟਰ ਦੁੱਧ ਤਿਆਰ ਸੂਆ ਤੀਜਾ ਸੂਈ ਜੀ ਤੀਜਾ ਤੀਜਾ ਲਓ ਜੀ ਬਾਹ ਆਹ ਲੋ ਜੀ ਚੈੱਕ ਕਰੋ ਪਸ਼ੂ ਕਈ ਵਾਰ ਉਪਰੇ ਬੰਦੇ ਤੋਂ ਥੋੜਾ ਜਿਆਦਾ ਡਰ ਜਾਂਦਾ ਆਹ ਲੋ ਜੀ ਕਰੋ ਜੀ ਬਹੁਤ ਸੋਹਣੀ ਮੱਝ ਹੈ ਦੋਸਤੋ ਕਰੋ ਚੈੱਕ ਜੀ ਤਿੱਜਾ ਸੂਆ ਸੂਈ ਤੇ ਸੂਈ ਨੂੰ ਕਿੰਨਾ ਟਾਈਮ ਦੱਸੇ ਸੂਈ ਨੂੰ 8-9 ਦਿਨ ਹੋਏ ਭਾਜੀ 8-9 ਦਿਨ ਹਨ ਜੀ ਲਓ ਜੀ ਚੈੱਕ ਕਰ ਲਓ ਵੇਖਿਓ ਦੇਖਿਓ ਦਰਦੀ ਹੈ ਇਹ ਵੀ ਦੋਸਤੋ ਬਿਲਕੁਲ ਪਤਲੀ ਚਮੜੀ ਸਿੰਗਲ ਢੀ ਮੱਝ ਚੈੱਕ ਕਰ ਲਿਓ ਥਾਣਾ ਥਾਣਾ ਦੀ ਕੁਆਲਿਟੀ ਜਿਹੜੀ ਬਹੁਤ ਵਧੀਆ 9 ਲੀਟਰ ਦੁੱਧ ਬਾਈ ਕੰਦਾ ਤਿਆਰ ਆ ਥੱਲੇ ਦੇ ਲਓ ਜੀ ਕਰੋ ਜੀ ਚੈੱਕ ਬੈਕ ਸਾਈਡ ਤੋਂ ਵੇਖ ਲਓ ਹਾਂਜੀ ਮੋਲੇ ਦਾ ਭਾਜੀ 65000 60000 ਦੀ ਚੋਟੀ ਦੇ ਦਾਂਗੇ 60000 ਦੀ ਸਭ ਤੋਂ ਘੱਟ ਮੋਲੇ ਦਾ ਹੀ ਹੈ ਜੀ ਬਿਲਕੁਲ ਤਾਜੀ ਸਰੀਆ ਕੋਈ ਡਿਮਾਂਡ ਦੋਸਤੋ 65000 ਰੁਪਿਆ 60000 ਦੇ ਵਿੱਚ ਘਟਾ ਆਂਗੇ ਦਾ ਮਾਨਤਨ ਚਾਰ ਨਗ ਦਿਖਾਤੇ ਏਕ ਮੱਝ ਗੱਭਣ ਤਿੰਨ ਮੱਝ ਜਿਹੜੀਆਂ ਸੋਈਆਂ ਸੋਈਆਂ ਜੀ ਸੂਏ ਸਵਾਏ ਪਹੋਂ ਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰਨੀ ਤੁਹਾਡਾ ਹੱਕ ਹੈ ਤੁਹਾਡਾ ਫਰਜ਼ ਹੈ ਜਰੂਰ ਕਰਿਆ ਕਰੋ ਜਿਹੜੀ ਮੱਝ ਗੱਭਣ ਆ ਥਾਣਾ ਦੀ ਟਿਪਕੇ ਪਾਸ ਕਰਕੇ ਤਸੱਲੀ ਆਪਣੀ ਜਰੂਰ ਕਰਿਆ ਕਰੋ ਜੀ ਅਡਰੈਸ ਇੱਕਰੀ ਬਾਈ ਦਾ ਫੇਰ ਬੋਲ ਦੇਣਾ ਪਿੰਡ ਸਖੀਰਾ ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰ ਸਾਹਿਬ ਨਾਮ ਭਾਜੀ ਦਾ ਪ੍ਰਕਾਸ਼ ਸਿੰਘ ਫੋਨ ਨੰਬਰ ਭਾਜੀ ਇੱਕਰੀ ਫੇਰ ਬੋਲ ਦਿਓ ਜੀ ਫੋਨ ਨੰਬਰ 77175743817 ਠੀਕ ਹੈ ਜੀ ਧੰਨਵਾਦ ਉਸ ਤੋਂ ਤੁਹਾਡਾ ਵੀਡੀਓ ਦੇਖਣ ਵਾਸਤੇ 43517 ਹਾਂ ਜੀ ਦੱਸਿਓ ਜੀ 43517 ਦੁਬਾਰਾ ਦੱਸਿਓ ਨੰਬਰ 77106 49517 ਠੀਕ ਹੈ ਦੋਵੇਂ ਨੰਬਰ ਤੁਹਾਡੇ ਹੀ ਦੋਵੇਂ ਨੰਬਰ ਠੀਕ ਹੈ ਜੀ ਧੰਨਵਾਦ ਉਸ ਤੋਂ ਤੁਹਾਡਾ ਵੀਡੀਓ ਦੇਖਣ ਵਾਸਤੇ ਜੀ